ਅੱਜ ਜ਼ਿਲ੍ਹਾ ਤਰਨਤਾਰਨ ਦੇ ਖੇਮਕਰਨ ਦੇ ਵਿੱਚ ਮੈਨੂੰ ਤੁਹਾਡੇ ਥਰੂ ਭੈਣਾਂ ਨੂੰ, ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਜਿਹੜੀਆਂ ਵੀ ਸਾਡੀਆਂ ਯੋਜਨਾਵਾਂ ਚੱਲ ਰਹੀਆਂ ਨੇ ਸਰਕਾਰ ਦੀਆਂ, ਤੇ ਉਹ ਮੈਂ ਭੈਣਾਂ ਦੇ ਨਾਲ ਡਿਸਕਸ ਕਰਕੇ ਇਹਨਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਸੁਣ ਰਿਹਾ ਔਰ ਬਹੁਤ ਜਲਦੀ ਇਹਨਾਂ ਨੂੰ ਅਸੀਂ ਹੱਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਕਿ ਮਤਲਬ ਪਛੜਿਆ ਇਲਾਕਾ ਹੈ, ਬਾਰਡਰ ਦਾ ਇਲਾਕਾ ਹੈ, ਤੇ ਇੱਥੇ ਕਿ ਜਿਹੜੇ ਗਰੀਬਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਕਿ ਜਿਸ ਤਰ੍ਹਾਂ ਕਿਸੇ ਨੂੰ ਲੋਨ ਚਾਹੀਦਾ ਤੇ ਜਾਂ ਮੁਦਰਾ ਲੋਨ ਚੱਲਦਾ, ਉਹਦੀਆਂ ਸਕੀਮਾਂ ਚੱਲਦੀਆਂ, ਇੱਥੇ ਕਿਸੇ ਨੂੰ ਲਾਭ ਨਹੀਂ ਮਿਲਦਾ।
ਮੈਂ ਆਪਣੀ ਅੱਖਾਂ ਦੇ ਨਾਲ ਮੈਂ ਦੇਖ ਰਿਹਾ ਕਿ ਇਲਾਕਾ ਬਹੁਤ ਪਿਛੜਿਆ ਪਿਆ, ਨਾ ਇੱਧਰ ਕੋਈ ਐਮਐਲਏ ਦੀ ਕੋਈ ਕਾਰਜਕਾਰੀ ਦਿਸ ਰਹੀ ਹੈ ਤੇ ਨਾ ਕੋਈ ਹੋਰ ਸਰਕਾਰੀ ਯੋਜਨਾ ਦਾ ਇਹ ਭੈਣਾਂ ਲਾਭ ਲੈ ਰਹੀਆਂ। ਲੇਕਿਨ ਮੇਰੀ ਡਿਊਟੀ ਜਿਹੜੀ ਹੈ ਨੈਸ਼ਨਲ ਕੋਆਰਡੀਨੇਸ਼ਨ ਤੇ ਲੱਗੀ ਪਈ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਤੱਕ ਗੱਲ ਕਰਕੇ ਇਹਨਾਂ ਦੀ ਪ੍ਰੋਬਲਮਾਂ ਨੂੰ ਜਲਦੀ ਹੱਲ ਕਰਾਂ।
ਸਰ, ਹੋਰ ਜਿਹੜੀਆਂ ਕਿਸ ਤਰ੍ਹਾਂ ਦੀਆਂ ਸਕੀਮਾਂ ਹੈਗੀਆਂ ਜਿਹੜੀਆਂ ਕਿ ਪ੍ਰਾਈਮ ਮਿਨਿਸਟਰ ਵੱਲੋਂ ਜਿਹੜੀਆਂ ਜਾਰੀ ਕੀਤੀਆਂ ਗਈਆਂ?
ਹਾਂ, ਉੱਪਰ ਤੋਂ ਤਾਂ ਯੋਜਨਾ ਬਹੁਤ ਆ ਰਹੀਆਂ ਨੇ, ਹਜ਼ਾਰਾਂ ਕਿਸਮ ਦੀਆਂ ਯੋਜਨਾ, ਪਰ ਇਲਾਕਾ ਪਛੜਿਆ ਹੋਣ ਕਰਕੇ ਇੱਥੋਂ ਦੇ ਐਮਐਲਏ ਦੀ ਕਾਰਜਕਾਰੀ ਦੇਖ ਕੇ ਮੈਨੂੰ ਬਹੁਤ ਅੱਜ ਦੁੱਖ ਹੋ ਰਿਹਾ ਕਿ ਇਲਾਕਾ ਬਹੁਤ ਪਛੜਿਆ, ਇੱਥੋਂ ਤੱਕ ਕੋਈ ਪਹੁੰਚਦਾ ਹੀ ਨਹੀਂ। ਤੇ ਜੇ ਮੈਂ ਪਹੁੰਚਿਆ, ਮੈਂ ਆਪਣੀ ਅੱਖਾਂ ਦੇ ਨਾਲ ਦੇਖ ਰਿਹਾ ਤੇ ਯੋਜਨਾ ਮੈਂ ਗਿਣਾ ਨਹੀਂ ਸਕਦਾ, ਕਾਫੀ ਯੋਜਨਾ ਹੈਗੀਆਂ, ਜਿੱਦਾਂ ਕਿ 51,000 ਰੁਪਈਆ ਬੇਟੀ ਵਾਸਤੇ ਮਿਲ ਰਿਹਾ, ਉਹ ਕਿਸੇ ਨੂੰ ਇਲਾਕੇ ਦੇ ਵਿੱਚ ਨਹੀਂ ਮਿਲਿਆ ਪਿਆ। ਬੇਟੀ ਬਚਾਓ ਬੇਟੀ ਪੜ੍ਹਾਓ ਅਧੀਨ ਹੈ ਜਿਹੜਾ ਬੱਚਿਆਂ ਵਾਸਤੇ ਬਹੁਤ ਸਹੂਲਤਾਂ ਨੇ। ਮਕਾਨ ਜਿਹੜੇ ਹੈ ਉਹਨਾਂ ਨੂੰ ਬਣਾਉਣ ਵਾਸਤੇ, ਕੱਚੇ ਮਕਾਨ ਵਾਸਤੇ ਲੋਨ ਦੀ ਗ੍ਰਾਂਟ ਹੈ। ਔਰ ਕਾਫੀ ਲੋਕਾਂ ਨੇ ਸ਼ਿਕਾਇਤਾਂ ਜਿਹੜੀਆਂ ਕੀਤੀਆਂ ਕਿ ਬੈਂਕ ਵਾਲੇ ਤਾਂ ਸਾਨੂੰ ਦਰਵਾਜ਼ੇ ਦੇ ਅੰਦਰ ਨਹੀਂ ਆਉਣ ਦਿੰਦੇ। ਮੁਦਰਾ ਲੋਨ ਹੈਗੀ ਹੈ ਬਿਜ਼ਨਸ ਕਰਨ ਵਾਸਤੇ, ਗਰੀਬ ਲੋਕਾਂ ਵਾਸਤੇ। ਤੇ ਮੈਂ ਸੁਣ ਕੇ ਬਹੁਤ ਹੈਰਾਨ ਹਾਂ ਕਿ ਅਸੀਂ ਇੱਕ ਪਾਸੇ ਦਿੱਲੀ ਬਹਿ ਕੇ ਸੋਚਦੇ ਹਾਂ ਕਿ ਅਸੀਂ ਬਹੁਤ ਤਰੱਕੀ ਕਰ ਰਹੇ ਹਾਂ, ਲੇਕਿਨ ਖੇਮਕਰਨ ਹਲਕਾ ਜਿਹੜਾ ਬਹੁਤ ਹਜ਼ਾਰਾਂ ਸਾਲ ਅਜੇ ਪਿੱਛੇ ਹੈ। ਤੇ ਕੋਸ਼ਿਸ਼ ਕਰਾਂਗੇ ਮੈਂ ਪ੍ਰਸ਼ਾਸਨ ਦੀ ਨਜ਼ਰ ਦੇ ਵਿੱਚ ਇਹ ਪ੍ਰੋਬਲਮਾਂ ਲਿਆ ਕੇ ਤੇ ਇਹਨਾਂ ਨੂੰ ਹੱਲ ਕਰਾਵਾਂਗੇ ਬਹੁਤ।
ਤੇ ਡਾਇਰੈਕਟਰ ਸਾਹਿਬ, ਜਿਸ ਤਰ੍ਹਾਂ ਕਿ ਮੁਦਰਾ ਲੋਨ ਲੈਣ ਵਾਸਤੇ ਜਿਹੜਾ ਕਿਹੜੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪਊ ਤੇ ਕਿਸ ਤਰ੍ਹਾਂ ਸਾਨੂੰ ਜਾ ਕੇ ਬੈਂਕ ਵਾਲਿਆਂ ਨੂੰ ਮਿਲਣਾ ਪਊ?
ਉਹਨਾਂ ਵਾਸਤੇ ਜਿਹੜਾ ਪ੍ਰੋਸੈਸ ਹੈਗਾ ਥੋੜ੍ਹਾ ਟਾਈਮ ਲੱਗਦਾ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਡਾਕੂਮੈਂਟ ਹੈ ਜਿਹੜੇ ਆਧਾਰ ਕਾਰਡ ਹੈ, ਬੰਦੇ ਦਾ ਪੈਨ ਕਾਰਡ ਹੈ ਜਾਂ ਕਿਸ ਪਰਪਜ਼ ਵਾਸਤੇ ਉਹਨਾਂ ਨੇ ਲੋਨ ਲੈਣਾ ਤੇ ਉਹ ਬੈਂਕ ਅਧਿਕਾਰੀ ਨਾਲ ਗੱਲ ਕਰਕੇ ਅਸੀਂ ਦੱਸ ਸਕਦੇ ਹਾਂ, ਕਿਉਂ ਇਹਦੇ ਵਿੱਚ ਸਬਸਿਡੀ ਵੀ ਹੈਗੀ ਹੈ। ਤੇ ਪਹਿਲਾਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਚਾਹਵਾਨ ਬੰਦੇ ਆ ਉਹਨਾਂ ਨੂੰ ਅਸੀਂ ਮਤਲਬ ਕਿ ਉਹਨਾਂ ਦੇ ਡਾਕੂਮੈਂਟ ਲੈ ਕੇ ਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਜਲਦੀ ਮੁਦਰਾ ਲੋਨ ਜਿਹੜਾ ਮਿਲ ਸਕੇ।
ਡਾਇਰੈਕਟਰ ਸਾਹਿਬ, ਮੈਂ ਇੱਕ ਗੱਲ ਹੋਰ ਕਰਨੀ ਚਾਹਾਂਗਾ, ਜਿਸ ਤਰ੍ਹਾਂ ਕਿ ਕੋਈ ਵੀ ਮੰਨ ਲਓ ਚਾਹੇ ਉਹ ਸ਼ੱਕ ਦੇ ਆਧਾਰ ਤੇ ਚਲੇ ਜਾਂਦਾ ਜੇਲ੍ਹ ਦੇ ਵਿੱਚ, ਤੇ ਜਿਹੜਾ ਗਰੀਬ ਬੰਦਾ ਉਹਨੂੰ ਜ਼ਮਾਨਤ ਕਰਾਉਣ ਦੇ ਲਈ ਜਿਹੜਾ ਕਿ ਮਤਲਬ ਕਿਸੇ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਜਾਂ ਆਪਣੀ ਉਹਨਾਂ ਦੀ ਨਹੀਂ ਰਜਿਸਟਰੀ ਹੁੰਦੀ, ਤੇ ਕਿਸ ਤਰ੍ਹਾਂ ਉਹ ਮਤਲਬ ਕਿ ਆਪਣੀ ਜਿਹੜੀ ਇੱਦਾਂ ਜ਼ਮਾਨਤ ਕਰਵਾ ਸਕਦੇ ਆ? ਕੋਈ ਸਰਕਾਰੀ ਕੋਈ ਹੈ ਕੋਈ ਉਹਨਾਂ ਵਾਸਤੇ ਉਪਰਾਲਾ?
ਦੇਖੋ, ਜਿਹੜਾ ਕੋਰਟ ਦਾ ਮੈਟਰ ਹੈਗਾ, ਉਹ ਤਾਂ ਐਡਵੋਕੇਟ ਹੀ ਜ਼ਿਆਦਾ ਇਹਨੂੰ ਫੋਲੋ ਕਰ ਸਕਦਾ ਹੈ। ਲੇਕਿਨ ਅਗਰ ਤੁਹਾਡੀ ਨਜ਼ਰ ਦੇ ਵਿੱਚ ਕੋਈ ਇੱਦਾਂ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਸ਼ੇਅਰ ਕਰੋ, ਅਸੀਂ ਉਹਨੂੰ ਕਿਸੇ ਤਰੀਕੇ ਦੇ ਨਾਲ ਹੱਲ
Thank you.